ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਬਰਨ ਜਾਤ, ਅਰ ਪਾਤ ਨਾਹਿਨ ਜੇਹ। ਰੂਪ ਰੰਗ ਅਰ ਰੇਖ ਭੇਖ, ਕੋ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨੁਭਵ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ, ਸਾਹੇ ਸਾਹਾਣ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤੁਵੈ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ। ਸੁਮਤ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇਆ ਹੈ, ਤੇਹਾ ਹਉ ਕਰੀ ਬਖਿਆਨ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ।
ਦਇਆ ਕਰਹੁ ਕਿਛ ਮਿਹਰ ਉਪਾਵਹੁ, ਡੁਬਦੇ ਪੱਥਰ ਤਾਰੇ। ਡੰਡਉਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਤੀਜਾ। ਨਿਰਗੁਣ ਸਰਗੁਣ ਆਪੇ ਸੋਈ, ਤਤ ਪਛਾਣੈ ਸੋ ਪੰਡਤ ਹੋਈ। ਆਪ ਤਰੈ ਸਗਲੇ ਕੁਲ ਤਾਰੈ, ਹਰ ਨਾਮ ਮਨ ਵਸਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਰਸ ਚਖ ਸਾਦ ਪਾਵਣਿਆ। ਹਰ ਰਸ ਚਖ ਸੇ ਜਨ ਨਿਰਮਲ, ਨਿਰਮਲ ਨਾਮ ਧਿਆਵਣਿਆ। ਨਿਰਗੁਣ ਸਰਗੁਣ ਆਪੇ ਸੋਈ, ਤਤ ਪਛਾਣੈ ਸੋ ਪੰਡਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਚੌਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤਮਈ ਗੁਰਬਾਣੀ ਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਸ਼ਰਵਣ ਕੀਤੇ।
ਆਪ ਨੇ ਗੁਰੂ ਕੇ ਪਿਆਰਿਆਂ ਪਾਸੋਂ ਆਸਾ ਨੂੰ ਪੂਰੀਆਂ ਕਰਨ ਵਾਲੀ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਸ਼ਰਵਣ ਕੀਤਾ। ਮਹਾਰਾਜ ਜੀ ਨੇ ਕਿਰਪਾ ਕੀਤੀ, ਲੜੀਵਾਰ ਸ਼ਬਦ ਦੀ ਵਿਚਾਰ ਦਾ ਸਮਾਂ ਬਖਸ਼ਿਸ਼ ਹੋਇਆ। ਆਓ ਆਪਾਂ ਲੜੀਵਾਰ ਸ਼ਬਦ ਦੀ ਵਿਚਾਰ ਦੀ ਸਾਂਝ ਪਾਈਏ। ਕਥਾ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ, ਸਤਿ ਨਾਮ ਸ੍ਰੀ ਵਾਹਿਗੁਰੂ। ਮਾਝ ਮਹੱਲਾ ਤੀਜਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਪਵਿੱਤਰ ਅੰਗ ਇੱਕ ਸੌ ਅਠਾਈ ਉਨੱਤੀ ਤੋਂ ਬਖਸ਼ਿਸ਼ਾਂ ਕਰਦੇ ਹਨ। ਮਾਝ ਮਹੱਲਾ ਤੀਜਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਇਕੱਤੀ ਰਾਗਾਂ ਦੇ ਵਿੱਚੋਂ ਦੂਸਰੇ ਰਾਗ ਮਾਝ ਦੇ ਵਿੱਚੋਂ ਫਰਮਾਨ ਕਰਦੇ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਮੁਖਾਰ ਬਿੰਦ ਤੋਂ ਆਈ ਧੁਰ ਕੀ ਬਾਣੀ ਦੇ ਵਿੱਚੋਂ ਮਹਾਰਾਜ ਜੀ ਫਰਮਾਨ ਕਰਦੇ ਹਨ, ਨਿਰਗੁਣ ਸਰਗੁਣ ਆਪੇ ਸੋਈ, ਤਤ ਪਛਾਣੈ ਸੋ ਪੰਡਤ ਹੋਈ। ਆਪ ਜੀ ਨੇ ਕੱਲ੍ਹ ਦੇ ਇੱਕ ਸ਼ਬਦ ਦੀ ਕਥਾ ਕੀਤੀ, ਸ਼ਰਵਣ ਕਰੀ ਸੀ ਬਾਬਾ ਦਰਸ਼ਨ ਸਿੰਘ ਜੀ ਕਾਨੂੰਗੋ ਤੋਂ। ਉਸ ਸ਼ਬਦ ਦੇ ਵਿੱਚ ਮਹਾਰਾਜ ਜੀ ਦਾ ਵਿਸ਼ਾ ਸੀ, ਮਨਮੁਖ ਪੜ੍ਹੈ ਪੰਡਤ ਕਹਾਵਹਿ, ਦੂਜੈ ਭਾਏ ਮਹਾ ਦੁੱਖ ਪਾਵਹਿ। ਭਾਵ ਜਿਹੜਾ ਮਨਮੁਖ ਹੈ ਉਹ ਪੜ੍ਹਦਾ ਬਹੁਤ ਗ੍ਰੰਥ ਕਿਤਾਬਾਂ ਪੜ੍ਹਦਾ, ਉਹਦੀ ਪੜ੍ਹਾਈ ਇੱਕੋ ਹੀ ਉਹਦਾ ਵਿਸ਼ਾ ਹੁੰਦਾ ਕਿ ਆਪਣੀ ਪੜ੍ਹਾਈ ਨੂੰ ਦੂਸਰੇ ਦੇ ਨਾਲ ਨੀਵਾਂ ਕਰਨਾ, ਦੂਸਰੇ ਦੇ ਨਾਮ ਉੱਥੇ ਆਹ ਲਿਖਿਆ, ਉੱਥੇ ਐ ਨਹੀਂ ਕਰਨਾ, ਆਹ ਲਿਖਿਆ, ਆਹ ਲਿਖਿਆ, ਇਸ ਤਰ੍ਹਾਂ। ਮਹਾਰਾਜ ਜੀ ਦੇ ਕੋਲ ਇਹ ਪੰਡਤ ਕਾਸ਼ੀ ਤੋਂ ਆਏ ਜੋ ਬੜੇ ਵਿਦਵਾਨ ਸਨ। ਪਾਤਸ਼ਾਹ ਜੀ ਸੰਗਤ ਦੇ ਵਿੱਚ ਉਪਦੇਸ਼ ਕਰ ਰਹੇ ਸਨ ਕਿ ਕੇਵਲ ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਊਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਮਹਾਰਾਜ ਫਰਮਾਨ ਕਰਦੇ ਹਨ ਕਿ ਬਹੁੜੀਆਂ ਸਿਮਰਤੀਆਂ ਸ਼ਾਸਤਰਾਂ ਨੇ, ਜਿਹੜੇ ਗ੍ਰੰਥ ਵੇਦ ਨੇ, ਉਹਨਾਂ ਨੂੰ ਢੰਡੋਲ ਕੇ ਦੇਖਿਆ, ਉਹਨਾਂ ਨੇ ਇੱਕੋ ਹੀ ਉਪਦੇਸ਼ ਕਰਿਆ ਕਿ ਮਨੁੱਖ ਇਥੋਂ ਜੇ ਤਰਨਾ ਹੈ ਮਨੁੱਖੇ ਜਨਮ ਦੇ ਵਿੱਚੋਂ, ਤੈਨੂੰ ਸਿਮਰਨ ਕਰਨਾ ਪਵੇਗਾ। ਕੇਵਲ ਮੁਕਤੀ ਨੂੰ ਜੇ ਤੂੰ ਪ੍ਰਾਪਤ ਕਰਨਾ ਤਾਂ ਨਾਮ ਜਪਣਾ ਪਵੇਗਾ। ਮਹਾਰਾਜ ਜੀ ਉਪਦੇਸ਼ ਕਰਦੇ ਨੇ, ਨਾਮ ਸਿਮਰਨ ਕਰੋ। ਤੇ ਉਹ ਜਿਹੜੇ ਪੰਡਤ ਸਨ ਕਾਸ਼ੀ ਤੋਂ ਆਏ, ਉਹਨਾਂ ਨੇ ਮਹਾਰਾਜ ਜੀ ਨੂੰ ਕਹਿਣਾ ਕੀਤਾ ਕਿ ਪਾਤਸ਼ਾਹ, ਤੁਸੀਂ ਤਾਂ ਇਕੱਲੇ ਨਾਮ ਦਾ ਹੀ ਉਪਦੇਸ਼ ਦਿੰਦੇ ਹੋ, ਦੇਖੋ ਵੇਦਾਂ ਗ੍ਰੰਥਾਂ ਦੇ ਵਿੱਚ ਇੰਨਾ ਵਧੀਆ ਗਿਆਨ ਹੈ, ਉਸ ਗਿਆਨ ਦੀ ਗੱਲ ਕਰੋ। ਮਹਾਰਾਜ ਜੀ ਕਹਿੰਦੇ, ਭਾਈ ਗਿਆਨ ਦੇ ਨਾਲ ਮੁਕਤੀ ਨਹੀਂ ਹੋ ਸਕਦੀ। ਮਨੁੱਖ ਪੜ੍ਹ ਕੇ ਗਿਆਨ ਪ੍ਰਾਪਤ ਕਰ ਸਕਦਾ, ਪਰ ਮੁਕਤੀ ਦਾ ਵੱਖਰਾ ਵਿਸ਼ਾ। ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਵੀ ਸ਼ਰਵਣ ਕੀਤਾ ਹੈ, ਮੁਕਤ ਨਹੀਂ ਵਿਦਿਆ ਵਿਗਿਆਨ। ਨਾ ਵਿਦਿਆ ਦੇ ਵਿੱਚ ਮੁਕਤੀ ਹੈ, ਨਾ ਵਿਗਿਆਨ ਦੇ ਵਿੱਚ ਮੁਕਤੀ ਹੈ। ਕਿਉਂਕਿ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸ੍ਰੀ ਆਸਾ ਜੀ ਦੀ ਵਾਰ ਦੇ ਵਿੱਚ ਇਹ ਫਰਮਾਨ ਕੀਤਾ ਹੈ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਗੱਡੀਐ ਖਾਤ। ਭਾਵ ਇੰਨਾ ਪੜ੍ਹ ਕੇ ਗ੍ਰੰਥਾਂ ਦੇ ਗੱਡੇ ਲੱਦ ਦੇਵੇ, ਉਹ ਟੋਏ ਪੱਟ ਕੇ ਦੱਬਣੇ ਪੈਣ, ਇੰਨੇ ਗ੍ਰੰਥ ਅਲਮਾਰੀਆਂ ਕਮਰਿਆਂ ਦੇ ਵਿੱਚ ਨਾ ਟਿਕਣ। ਮਹਾਰਾਜ ਜੀ ਕਹਿੰਦੇ, ਨਾਨਕ ਲੇਖੈ ਇੱਕ ਗੱਲ, ਇੰਨਾ ਪੜ੍ਹਨ ਤੋਂ ਬਾਅਦ ਵੀ ਇੱਕੋ ਹੀ ਗੱਲ ਲੇਖੇ ਦੇ ਵਿੱਚ ਪੈਣੀ ਹੈ, ਹੋਰ ਹਉਮੈ ਝੱਖਣਾ ਝਾਖ। ਆਪਣੀ ਜਿਹੜੀ ਤੇਰੀ ਹਉਮੈ ਆ ਮਨ ਦੀ, ਉਹਨੂੰ ਮਾਰ ਨਾ ਕਰ। ਪਰ ਜੇ ਇੰਨਾ ਪੜ੍ਹ ਕਰਕੇ ਫਿਰ ਵੀ ਹਉਮੈ ਖੜ੍ਹੀ ਹੈ, ਮਹਾਰਾਜ ਜੀ ਕਹਿੰਦੇ ਇਸ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈ। ਪਾਤਸ਼ਾਹ ਜੀ ਫਰਮਾਨ ਕੀਤਾ ਸੀ, ਉਹਨਾਂ ਨੇ ਜਦੋਂ ਸਵਾਲ ਕੀਤਾ ਕਿ ਮਹਾਰਾਜ ਦੱਸਣਾ ਕਰੋ, ਤਾਂ ਗੁਰੂ ਅਰ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਇਹ ਸਵਾਲ ਦਾ ਉੱਤਰ ਦਿੱਤਾ, ਮਨਮੁਖ ਪੜ੍ਹੈ ਪੰਡਤ ਕਹਾਵੈ ਹੈ, ਦੂਜੈ ਭਾਏ ਮਹਾ ਦੁੱਖ ਪਾਵੈ। ਭਾਵ ਪੜ੍ਹਦਾ, ਪੜ੍ਹ ਕਰਕੇ ਉਹ ਜਿਹੜੀਆਂ ਜਿਵੇਂ ਕਿਸੇ ਨੇ ਐਮ ਏ ਦੀ ਕਲਾਸ ਕਰ ਲਈ, ਕਿਸੇ ਨੇ ਬੀ ਏ ਕਰ ਲਈ, ਉਹਦੇ ਨਾਲ ਬੀ ਏ ਲੱਗਣ ਲੱਗ ਪਿਆ, ਐਮ ਏ ਲੱਗਣ ਲੱਗ ਪਿਆ। ਜਿਵੇਂ ਹੁਣ ਤਾਂ ਬਹੁਤੇ ਬੀ ਏ ਐਮ ਏ ਕਰਨ ਲੱਗ ਗਏ, ਕਿਉਂਕਿ ਸਾਰੇ ਬੀ ਏ ਐਮ ਏ ਹੋ ਗਏ। ਪਹਿਲਾਂ ਜਦੋਂ ਕੁਝ ਵੀਹ ਤੀਹ ਸਾਲ ਪਹਿਲਾਂ ਜਦੋਂ ਕੋਈ ਐਮ ਏ ਕਰਦਾ ਸੀ ਤਾਂ ਉਹਦੇ ਮਗਰ ਇਹ ਤਸੱਲਕ ਲੱਗਦਾ ਸੀ, ਫਲਾਣਾ ਸਿੰਘ ਐਮ ਏ, ਫਲਾਣਾ ਸਿੰਘ ਬੀ ਏ। ਭਾਵ ਉਦੋਂ ਬੀ ਏ ਬੜੀ ਦੁਰਲੱਭ ਚੀਜ਼ ਸੀ, ਦਸਵੀਂ ਵੀ ਬੜੀ ਦੁਰਲੱਭ ਸੀ। ਤੇ ਜਿਵੇਂ ਹੁਣ ਪੀ ਐਚ ਡੀ ਦੇ ਨਾਲ ਡਾਕਟਰ ਲੱਗਦਾ, ਉਹਨੇ ਪੜ੍ਹ ਕੇ ਪੀ ਐਚ ਡੀ ਕਰੀ, ਉਹਨੇ ਡਾਕਟਰ ਲਵਾ ਲਿਆ, ਪਰ ਸੰਸਾਰਕ ਦੀਆਂ ਗੱਲਾਂ ਦਾ, ਪਰਮਾਰਥ ਦੀਆਂ ਗੱਲਾਂ ਦਾ ਹਾ ਗਿਆਨ ਨਾ ਹਾਸਲ ਕਰਿਆ। ਮਹਾਰਾਜ ਜੀ ਕਹਿੰਦੇ ਦੂਜੇ ਭਾਏ ਮਹਾ ਦੁੱਖ ਪਾਵੈ। ਇਸੇ ਸਵਾਲ ਦੇ ਜਵਾਬ ਨੂੰ ਲੈ ਕਰਕੇ ਫਿਰ ਪੰਡਤਾਂ ਨੇ ਅਗਲਾ ਜਿਹੜਾ ਸ਼ਬਦ ਜਿਸ ਦੀ ਆਪਾਂ ਅੱਜ ਵਿਚਾਰ ਕਰਨੀ ਹੈ, ਇਹਦੇ ਵਿੱਚ ਮਹਾਰਾਜ ਜੀ ਨੂੰ ਸਵਾਲ ਕੀਤਾ।
ਕਿ ਪਾਤਸ਼ਾਹ, ਚਲੋ ਆਪ ਜੀ ਕਹਿੰਦੇ ਹੋ ਵੀ ਨਾਮ ਸਿਮਰਨ ਕਰਨਾ ਚਾਹੀਦਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਵੀ ਨਾਮ ਸਿਮਰਨ ਕਰਨਾ ਚਾਹੀਦਾ, ਕਿਉਂਕਿ ਗ੍ਰੰਥਾਂ ਵੇਦਾਂ ਦੇ ਵਿੱਚ ਇੱਕੋ ਹੀ ਗੱਲ ਹੈ ਨਾਮ ਸਿਮਰਨ ਦੀ। ਤਾਈਓ ਮਹਾਰਾਜ ਜੀ ਨੇ ਕਿਹਾ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਵੇਦਾਂ ਕਤੇਬਾਂ ਨੂੰ ਝੂਠੇ ਨਾ ਕਹੋ, ਝੂਠਾ ਤਾਂ ਉਹ ਹੈ ਜਿਹੜਾ ਇਹਨਾਂ ਦੀ ਵਿਚਾਰ ਨਹੀਂ ਕਰਦਾ। ਭਾਵ ਜਦੋਂ ਇਹਨਾਂ ਦੀ ਵਿਚਾਰ ਕਰੇਗਾ ਤਾਂ ਫਿਰ ਨਾਮ ਸਿਮਰਨ ਦੀ ਗੱਲ ਇਹ ਵੇਦ ਕਤੇਬ ਕਹਿਣਗੇ। ਮਹਾਰਾਜ ਜੀ ਫਰਮਾਨ ਕਰ, ਮਹਾਰਾਜ ਜੀ ਨੂੰ ਕਿਹਾ ਵੀ ਤੁਸੀਂ ਨਿਰਗੁਣ ਜਾਂ ਸਰਗੁਣ ਦੀ ਉਪਾਸਨਾ ਕਰਦੇ ਹੋ, ਕਿਉਂਕਿ ਸਰਗੁਣ ਉਪਾਸਕ ਆਕਾਰਾਂ ਨੂੰ ਧਿਆਉਂਦੇ ਹਨ ਤੇ ਨਿਰਗੁਣ ਉਪਾਸਕ ਨਿਰਕਾ ਨਿਰਾਕਾਰ ਨੂੰ ਧਿਆਉਂਦੇ ਹਨ। ਤਾਂ ਸਤਿਗੁਰੂ ਜੀ ਨੇ ਇਹ ਸ਼ਬਦ ਨੂੰ ਉਚਾਰਨ ਕੀਤਾ। ਮਹਾਰਾਜ ਜੀ ਫਰਮਾਨ ਕਰਦੇ ਹਨ, ਮਾਝ ਮਹੱਲਾ ਤੀਜਾ। ਮਾਝ ਰਾਗ ਦੇ ਵਿੱਚੋਂ ਤੀਜੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਹਨ, ਨਿਰਗੁਣ ਸਰਗੁਣ ਆਪੇ ਸੋਈ, ਤਤ ਪਛਾਣੈ ਸੋ ਪੰਡਤ ਹੋਈ। ਮਹਾਰਾਜ ਜੀ ਫਰਮਾਨ ਕਰਦੇ ਹਨ, ਹੇ ਭਾਈ, ਨਿਰਗੁਣ ਉਹ ਨਿਰਾਕਾਰ, ਸਰਗੁਣ ਉਹ ਆਕਾਰ, ਆਪ ਹੀ ਦੋਨੇ ਚੀਜ਼ਾਂ ਨੇ। ਭਾਵ ਨਾ ਦਿਖਣ ਵਾਲਾ ਵੀ ਤੇ ਦਿਖਣ ਵਾਲਾ ਵੀ ਪਰਮਾਤਮਾ ਨੇ। ਜਿਵੇਂ ਆਪਾਂ ਹੁਣ ਐਸੀਆਂ ਗੱਲਾਂ ਕਰਦੇ ਹਾਂ, ਕਿਸੇ ਨੂੰ ਇੱਕੋ ਹੀ ਸਿੱਧ ਹੁੰਦਾ ਵੀ ਵੀ ਉਹਦੀ ਮੌਤ ਉਹਨੂੰ ਦਿਖਦੀ ਹੋਵੇ, ਮੌਤ ਤੋਂ ਬਚਾਉਣ ਵਾਲਾ ਕੋਈ ਮਨੁੱਖ ਉਹਦੇ ਅੱਗੇ ਆ ਜਾਵੇ, ਉਹਨੂੰ ਕਿਸੇ ਵੀ ਤਰੀਕੇ ਉਸ ਮੌਤ ਦੇ ਮੂੰਹ ਚੋਂ ਕੱਢੇ, ਤਾਂ ਉਹ ਫਿਰ ਕਹਿਣ ਲੱਗ ਜਾਂਦਾ ਵੀ ਮੇਰੇ ਵਾਸਤੇ ਤੂੰ ਰੱਬ ਬਣ ਕੇ ਆਇਆ। ਉਹ ਆਕਾਰ ਰੂਪ ਹੋ ਗਿਆ ਦਿਖਣ ਵਾਲਾ। ਤੇ ਇੱਕ ਜਿਹੜੇ ਕਿਸੇ ਚੀਜ਼ ਤੋਂ ਆਸ ਛੱਡ ਦੇਵੇ ਤੇ ਉਹ ਕਿਸੇ ਚੀਜ਼ ਨੂੰ ਸਿਮਰਨ ਕਰੇ, ਧਿਆਉਣ ਲੱਗ ਜਾਵੇ, ਉਸ ਧਿਆਉਣ ਦੇ ਨਾਲ ਉਹਦਾ ਕੋਈ ਫਾਇਦਾ ਹੋਵੇ। ਜਦੋਂ ਫਾਇਦਾ ਹੋਵੇ ਤਾਂ ਉਹ ਨਿਰਗੁਣ ਭਾਵ ਨਾ ਦਿਖਣ ਵਾਲੇ ਨੇ ਨਿਰਾਕਾਰ ਵਾਹਿਗੁਰੂ ਨੇ ਫਾਇਦਾ ਕੀਤਾ। ਮਹਾਰਾਜ ਜੀ ਕਹਿੰਦੇ, ਹੇ ਪੰਡਤ, ਵਾਹਿਗੁਰੂ ਪਰਮਾਤਮਾ ਦੋਨੇ ਆਕਾਰਾਂ ਦੇ ਵਿੱਚ ਹੈ ਤੇ ਅਸੀਂ ਦੋਨਾਂ ਆਕਾਰਾਂ ਨੂੰ ਕਹਿੰਦੇ ਆ, ਨਿਰਗੁਣ ਨੂੰ ਤੇ ਸਰਗੁਣ ਨੂੰ, ਦੋਨਾਂ ਆਕਾਰਾਂ ਨੂੰ ਕਹਿੰਦੇ ਆ ਆਪੇ ਸੋਈ, ਉਹ ਦੋਨਾਂ ਦੇ ਵਿੱਚ ਆਪ ਹੀ ਵਰਤਦਾ ਹੈ। ਤਤ ਪਛਾਣੈ ਸੋ ਪੰਡਤ ਹੋਈ। ਮਹਾਰਾਜ ਜੀ ਕਹਿੰਦਾ ਜਿਹੜਾ ਇਹਨਾਂ ਦੇ ਤੱਤ ਪਛਾਣ ਲਵੇ ਵੀ ਪ੍ਰਮਾਤਮਾ ਕਿੱਥੇ ਹੈ, ਪਾਤਸ਼ਾਹ ਜੀ ਕਹਿੰਦੇ ਉਹ ਪੰਡਤ ਕਹਾਉਂਦਾ ਹੈ।
ਕਿਉਂਕਿ ਪੰਡਤ ਜਿਵੇਂ ਆਪਾਂ ਕਹਿ ਦਈਏ ਵੀ ਪੜ੍ਹਨ ਦੇ ਨਾਲ ਤੁਸਲਕਤ ਲੱਗਦਾ, ਡਿਗਰੀ ਦਾ ਨਾਮ ਪੈ ਜਾਂਦਾ। ਜਿਵੇਂ ਕੋਈ ਪੀ ਐਚ ਡੀ ਕਰਦਾ ਉਹਨੂੰ ਡਾਕਟਰ ਦਾ ਮਿਲ ਜਾਂਦਾ, ਕੋਈ ਐਮ ਏ ਬੀ ਏ ਕਰਦਾ ਉਹਨੂੰ ਐਮ ਏ ਬੀ ਏ ਕਹਿਣ ਲੱਗ ਜਾਂਦੇ ਨੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਪਰ ਜਿਹੜਾ ਇਹਨਾਂ ਚੀਜ਼ਾਂ ਨੂੰ ਜਾਣ ਲਵੇ, ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸੋ ਪੰਡਤ ਹੋਈ। ਅਸਲ ਵਿੱਚ ਜਿਹੜਾ ਇਹਨਾਂ ਚੀਜ਼ਾਂ ਨੂੰ ਜਾਣ ਲੈਂਦਾ ਉਹ ਪੰਡਤ ਦੀ ਉਪਾਧੀ ਤੇ ਪਹੁੰਚਦਾ। ਹੁਣ ਜਿਵੇਂ ਸਾਡੇ ਪ੍ਰਚਾਰਕਾਂ ਦੇ ਵਿੱਚ ਗੱਲ ਚੱਲਦੀ ਹੈ ਵੀ ਫਲਾਣਾ ਤਾਂ ਅਨਪੜ੍ਹ ਪ੍ਰਚਾਰਕ ਹੈ, ਢਿਮਕਾ ਅਨਪੜ੍ਹ ਪ੍ਰਚਾਰਕ ਹੈ, ਇਹਨੇ ਕਿੱਥੇ ਪੜ੍ਹਾਈ ਕਰੀ ਆ। ਹੁਣ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਜੇ ਆਪਾਂ ਇਤਿਹਾਸ ਪੜ੍ਹੀਏ ਤਾਂ ਉਹਨਾਂ ਕਿਹੜੀ ਯੂਨੀਵਰਸਿਟੀ ਦੀ ਡਿਗਰੀ ਲਈ ਸੀ? ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਕਿੱਥੇ ਯੂਨੀਵਰਸਿਟੀ 'ਚ ਦਾਖਲਾ ਲੈ ਕੇ ਪੜ੍ਹੇ ਸੀ? ਗੁਰੂ ਅਮਰਦਾਸ ਜੀ ਮਹਾਰਾਜ ਬਹੱਤਰ ਸਾਲ ਦੀ ਉਮਰ ਦੇ ਵਿੱਚ। ਪਰ ਪਾਤਸ਼ਾਹ ਜੀ ਇਹ ਫਰਮਾਨ ਕਰਦੇ ਹਨ, ਨਿਰਗੁਣ ਸਰਗੁਣ ਆਪੇ ਸੋਈ। ਉਹ ਵਾਹਿਗੁਰੂ ਸਾਰਾ ਕੁਝ ਨਿਰਗੁਣ ਆਕਾਰ ਵੀ ਹੈ ਤੇ ਸਰਗੁਣ ਆਕਾਰ ਵੀ ਹੈ। ਤਤ ਪਛਾਣੈ ਸੋ ਪੰਡਤ ਹੋਈ। ਮਹਾਰਾਜ ਜੀ ਕਹਿੰਦੇ ਜਿਹੜਾ ਇਸ ਤੱਤ ਨੂੰ ਪਛਾਣ ਲਵੇ ਉਹ ਪੰਡਤ ਦੀ ਉਪਾਧੀ ਦਾ ਹੱਕਦਾਰ ਹੈ। ਹੁਣ ਮਹਾਰਾਜ ਜੀ ਹੋਰ ਸ਼ਬਦ ਦੇ ਵਿੱਚ ਫਰਮਾਨ ਕਰਦੇ ਹਨ, ਪਾਤਸ਼ਾਹ ਜੀ ਦਾ ਫਰਮਾਨ ਹੈ, ਖੋਜਤ ਖੋਜਤ ਦਰਸ਼ਨ ਚਾਹੈ, ਭਾਂਤ ਭਾਂਤ ਬਨ ਬਨ ਅਵਗਾਹੈ। ਮਹਾਰਾਜ ਜੀ ਕਹਿੰਦੇ ਖੋਜਣ ਲੱਗ ਗਿਆ ਦਰਸ਼ਨ ਪਾਉਣ ਵਾਸਤੇ ਵੀ ਮੈਂ ਰੱਬ ਦੇ ਦਰਸ਼ਨ ਕਰਨੇ ਨੇ। ਤੇ ਉਹਨੇ ਰੱਬ ਦੇ ਦਰਸ਼ਨ ਕਰਨ ਵਾਸਤੇ ਜਿਵੇਂ ਦਸਵੇਂ ਪਾਤਸ਼ਾਹ ਜੀ ਨੇ ਚੌਪਈ ਸਾਹਿਬ ਜੀ ਦੇ ਵਿੱਚ ਫਰਮਾਨ ਕੀਤਾ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਭਾਵ ਜਿਸ ਜਿਸ ਦੀ ਜਿਵੇਂ ਜਿਵੇਂ ਕੋਈ ਬੁੱਧੀ ਹੈ ਉਵੇਂ ਉਵੇਂ ਜਿਕਰੀ ਉਹ ਵਰਤੀ ਜਾਂਦਾ। ਕੋਈ ਰੱਬ ਨੂੰ ਕਹਿੰਦਾ ਵੀ ਉਹ ਪਹਾੜਾਂ ਦੀਆਂ ਕੰਦਰਾਂ ਦੇ ਵਿੱਚ ਲੁਕਿਆ, ਕੋਈ ਜੰਗਲਾਂ ਦੇ ਵਿੱਚ ਕਹਿੰਦਾ, ਕੋਈ ਕਹਿੰਦਾ ਰੱਬ ਧੂਣੀਆਂ ਤਾਪਣ ਨਾਲ ਮਿਲਦਾ, ਕੋਈ ਕਹਿੰਦਾ ਜਲ ਧਾਰੇ ਕਰਨ ਨਾਲ ਮਿਲਦਾ, ਕੋਈ ਕਹਿੰਦਾ ਹਠ ਯੋਗ ਨਾਲ ਮਿਲ ਰਿਹਾ। ਤੇ ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਵਾਹਿਗੁਰੂ ਨਾਮ ਸਿਮਰਨ ਦੀ ਕਮਾਈ ਦੇ ਨਾਲ ਮਿਲਦਾ। ਪਾਤਸ਼ਾਹ ਜੀ ਨੇ ਸਾਰਿਆਂ ਦੇ ਜਵਾਬ ਦਿੰਦਿਆਂ ਹੋਇਆਂ ਇੱਕੋ ਹੀ ਫਰਮਾਨ ਕੀਤਾ। ਮਹਾਰਾਜ ਜੀ ਫਰਮਾਨ ਕਰਦੇ ਹਨ, ਅਬ ਕਲੂ ਆਇਓ ਰੇ, ਹੁਣ ਕਲਯੁਗ ਦਾ ਸਮਾਂ ਭਾਈ। ਇੱਕ ਨਾਮ ਬੋਵੋ ਬੋਵੋ ਬੋਵੋ, ਆਨ ਰੂਤ ਨਾਹੀ, ਮਤ ਮਨ ਭਰਮ ਭੁੱਲੋ ਭੁੱਲੋ। ਮਹਾਰਾਜ ਜੀ ਕਹਿੰਦੇ ਹੁਣ ਕਲਯੁਗ ਦਾ ਸਮਾਂ, ਇਹ ਕਲਯੁਗ ਦੇ ਵਿੱਚ ਕੇਵਲ ਨਾਮ ਦੀ ਰੁੱਤ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਤਪ ਜਪ ਤਪ ਉਹਨਾਂ ਜਪ ਤਪ ਸੰਜਮ ਉਹਨਾਂ ਯੁੱਗਾਂ ਕਾ ਧਰਮ ਹੈ। ਪਿਛਲੇ ਯੁੱਗਾਂ ਦਾ ਜਿਹੜਾ ਜਪ ਤਪ ਸੰਜਮ ਕਰਨਾ ਸੀ ਨਾ, ਇਹ ਉਹਨਾਂ ਪਿਛਲੇ ਯੁੱਗਾਂ ਦਾ ਧਰਮ ਹੈ। ਕਲ ਮਹਿ ਹਰ ਨਾਮਾ, ਕਲਯੁਗ ਦੇ ਵਿੱਚ ਸਭ ਤੋਂ ਵੱਡਾ ਧਰਮ ਹੈ ਨਾਮ ਸਿਮਰਨ ਦਾ। ਮਹਾਰਾਜ ਜੀ ਫਰਮਾਨ ਕਰਦੇ ਹਨ ਆਪਣੀ ਪਵਿੱਤਰ ਗੁਰਬਾਣੀ ਦੇ ਵਿੱਚ, ਖੋਜਤ ਖੋਜਤ ਦਰਸ਼ਨ ਚਾਹੈ, ਭਾਂਤ ਭਾਂਤ ਬਨ ਬਨ ਅਵਗਾਹੇ। ਮਹਾਰਾਜ ਜੀ ਕਹਿੰਦੇ ਖੋਜਣ ਵਾਸਤੇ ਜੰਗਲਾਂ 'ਚ ਗਿਆ, ਪਹਾੜਾਂ ਦੀਆਂ ਕੰਦਰਾਂ 'ਚ ਗਿਆ, ਨਦੀਆਂ ਦੇ ਤੱਟਾਂ ਤੇ ਕਿਨਾਰਿਆਂ ਤੇ ਉੱਪਰ ਬੈਠਾ, ਸਰੋਵਰਾਂ 'ਚ ਡੁਬਕੀਆਂ ਲਾਈਆਂ, ਬੜੇ ਥਾਵੇਂ ਗਿਆ। ਮਹਾਰਾਜ ਜੀ ਫਰਮਾਨ ਕਰਦੇ ਹਨ, ਬੜੇ ਬਣ ਬਣ ਨੂੰ ਗਾਹੁਣਾ ਕੀਤਾ, ਪਰ ਨਿਰਗੁਣ ਸਰਗੁਣ ਹਰ ਹਰ ਮੇਰਾ ਕੋਈ ਹੈ ਜੀਉ ਆਣ ਮਿਲਾਵੈ ਜੀਉ। ਭਾਵ ਜਿਹੜਾ ਨਿਰਗੁਣ ਤੇ ਸਰਗੁਣ ਰੱਬ ਹੈ, ਉਹਨੂੰ ਕੋਈ ਮਿਲਾਉਣ ਵਾਲਾ ਰੱਬ ਦਾ ਪਿਆਰਾ ਜਿਹੜਾ ਸਿਮਰਨ ਦੀ ਦਾਤ ਦੇ ਦੇਵੇ ਤੇ ਉਹਦੇ ਨਾਲ ਫਿਰ ਉਹ ਮਿਲ ਜਾਂਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ ਅੱਗੇ, ਖਟ ਸ਼ਾਸਤ ਵਿਚਰਤ ਮੁਖ ਗਿਆਨਾ, ਪੂਜਾ ਤਿਲਕ ਤੀਰਥ ਇਸ਼ਨਾਨਾ, ਨਿਵਲੀ ਕਰਮ ਆਸਣ ਚੌਰਾਸੀ, ਇਨ ਮੈਂ ਸਾਂਤ ਨਾ ਆਵੈ ਜੀਉ। ਮਹਾਰਾਜ ਜੀ ਨੇ ਪਿਛਲੇ ਯੁੱਗਾਂ ਦਾ ਜਿਹੜਾ ਅੱਜ ਵੀ ਹਿੰਦੂ ਧਰਮ ਹਿੰਦੂ ਧਰਮ ਦੇ ਵਿੱਚ ਇਹ ਚੱਲ ਰਿਹਾ ਵੀ ਇਸ ਦੇ ਵਾਸਤੇ ਖਟ ਸ਼ਾਸਤਰ ਵਿਚਰਤ ਮੁਖ ਗਿਆਨਾ, ਪੂਜਾ ਤਿਲਕ ਤੀਰਥ ਇਸ਼ਨਾਨਾ, ਇਹ ਸਾਰੇ ਕਰਨ ਦੇ ਨੇ। ਨਿਵਲੀ ਕਰਮ ਆਸਣ ਚੌਰਾਸੀ, ਇਨ ਮੈਂ ਸ਼ਾਂਤ ਨਾ ਆਵੈ ਜੀਉ। ਨਿਵਲੀ ਕਰਮ ਜੋਗ ਦਾ ਇੱਕ ਆਸਣ ਹੈ, ਆਪਣੇ ਮੁਖ ਵਿੱਚ ਦੀ ਕੋਈ ਕੱਪੜਾ ਪਾ ਕਰਕੇ ਉਹਨੂੰ ਗੁਦਾ ਦੇ ਵਿੱਚ ਦੀ ਕੱਢਣਾ, ਇਹਨੂੰ ਨਿਵਲੀ ਕਰਮ ਕਹਿੰਦੇ ਨੇ। ਮਹਾਰਾਜ ਜੀ ਕਹਿੰਦੇ ਐਸੇ ਜਿਹੜੇ ਕਰਮ ਕਰਨ ਤੋਂ ਬਾਅਦ ਵੀ ਚੁਰਾਸੀ ਇਨ ਮੈਂ ਸ਼ਾਂਤ ਨਾ ਆਵੈ ਜੀਉ। ਇਹਨਾਂ ਦੇ ਵਿੱਚ ਚੁਰਾਸੀ ਇਹਨਾਂ ਜਿਹੜੇ ਨਿਵਲ ਐਸੇ ਯੋਗ ਹਠ ਨੇ, ਉਹ ਕਰਨ ਤੋਂ ਬਾਅਦ ਵੀ ਮਹਾਰਾਜ ਜੀ ਕਹਿੰਦੇ ਸ਼ਾਂਤ ਨਹੀਂ ਆਉਂਦੀ। ਅਨਕ ਬਰਖ ਕੀਏ ਜਪ ਤਾਪਾ, ਗਵਨ ਕੀਆ ਧਰਤੀ ਪਰਮਾਤਾ, ਇਕ ਖਿਨ ਹਿਰਦੈ ਸ਼ਾਂਤ ਨਾ ਆਵੈ, ਜੋਗੀ ਬਹੁੜ ਬਹੁੜ ਉਠ ਧਾਵੈ ਜੀਉ। ਕਰ ਕਿਰਪਾ ਮੋਇ ਸਾਧ ਮਿਲਾਇਆ। ਮਹਾਰਾਜ ਜੀ ਕਹਿੰਦੇ ਬਖਸ਼ਿਸ਼ਾਂ ਹੋਈਆਂ ਰੱਬ ਦੀਆਂ, ਉਹਨਾਂ ਕਿਰਪਾ ਕੀਤੇ ਰੱਬ ਦਾ ਪਿਆਰਾ ਮਿਲਿਆ। ਮਨ ਤਨ ਸੀਤਲ ਧੀਰਜ ਪਾਇਆ, ਪਰ ਪ੍ਰਭ ਅਵਿਨਾਸੀ ਬਸਿਆ ਘਟ ਭੀਤਰ, ਹਰ ਮੰਗਲ ਨਾਨਕ ਗਾਵੈ ਜੀਉ। ਜਦੋਂ ਕਿਰਪਾ ਹੋਈ, ਜਦੋਂ ਸਿਮਰਨ ਦੀ ਕਣੀ ਮਿਲੀ, ਤਾਂ ਉਹਦੇ ਵਿੱਚੋਂ ਫਿਰ ਬਖਸ਼ਿਸ਼ਾਂ ਹੋਈਆਂ। ਇਸ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਹਨ, ਹੇ ਪੰਡਤ, ਅਸਲ ਵਿਦ।